ਤੇ ਪੂਰਾ ਹੋ ਗਿਆ। ਇੰਜ ਕਰ, ਇਹ ਝੁਮਕੇ ਮੈਨੂੰ ਦੇ ਦੇ, ਬੜੇ ਸੋਹਣੇ ਨੇ ਤੇਰੇ ਝੁਮਕੇ, ਲਿਆ ਝੁਮਕੇ ਦੇ ਦੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਅੱਜ ਚੱਲਦੇ ਹਾਂ ਇਸ ਫਿਲਮ ਦੇ ਸੀਨ ਵਾਲੇ ਘਰ ਦੇ ਵਿੱਚ। ਅੱਜ ਚੱਲਦੇ ਹਾਂ ਹਿਮਾਚਲ ਦੀ ਅਜਿਹੀ ਜਗ੍ਹਾ ਜਿੱਥੇ ਸਰਦੀਆਂ 'ਚ 8-8 ਫੁੱਟ ਬਰਫ਼ ਪੈ ਜਾਂਦੀ ਆ, ਜਿੱਥੇ ਗਿਣਤੀ ਚੁਣਤੀ ਦੇ 5-7 ਕੀ ਹੋਟਲ ਨੇ। ਆਓ ਚੱਲੀਏ ਇਸੇ ਲੋਕੇਸ਼ਨ 'ਤੇ, ਇਸੇ ਜਗ੍ਹਾ 'ਤੇ ਜਿੱਥੇ Gadar Film ਦਾ ਇਹ ਸੀਨ ਵਾਪਰਿਆ। ਇਸੇ ਜਗ੍ਹਾ ਲਾਉਂਦੇ ਹਾਂ ਆਪਾਂ ਟੈਂਟ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਉਹ ਘਰ।
What is wrong with the Pakistanis? हम लोग ने उनका क्या बिगाड़ा है? वो लोग हमारे पीछे क्यों पड़े हैं?
ਅਸੀਂ ਟੈਂਟ ਲਾਇਆ, ਖਾਣਾ ਸਾਡੇ ਕੋਲੇ ਸੀ, ਉਹ ਕੁਝ ਖਾ ਲਿਆ, ਫਿਰ ਬਾਕੀ ਹੋਟਲ ਨੂੰ ਚਲੇ ਗਏ। ਜਿਹੜੇ ਆ ਤੁਸੀਂ ਸਾਹਮਣੇ ਬਰਫ਼ ਵਾਲੀਆਂ ਪਹਾੜੀਆਂ ਦੇਖਦੇ ਹੋ, ਇਹ ਅੱਗੇ ਮਣੀ ਮਹੇਸ਼ ਜਗ੍ਹਾ ਅੱਗੇ ਇੱਕ, ਉਹ ਵੀ ਇੱਕ ਸ਼ਿਵਜੀ ਮਹਾਰਾਜ ਜੀ ਦੀ ਜਗ੍ਹਾ ਵਾ। ਉਹ ਮਣੀ ਮਹੇਸ਼ ਜੀ ਦੀਆਂ ਉਹ ਪਹਾੜੀਆਂ ਤੁਹਾਨੂੰ ਦਿਸਦੀਆਂ। ਕਰੋ ਇੰਜੋਏ। ਚਲੋ ਫਿਰ ਆਓ ਚੱਲੀਏ ਉਸ ਘਰੇ ਅਤੇ ਦੇਖਦੇ ਹਾਂ ਜਿੱਥੇ Gadar Film ਦੀ ਅੰਦਰੋਂ ਸ਼ੂਟਿੰਗ ਹੋਈ ਆ। ਇਹ ਸਾਰਾ ਏਰੀਆ Gadar Film ਵਾਲਾ।
कलम हो जाएगी।
ਓਏ ਰਹਿਣ ਦੇ, ਇਤਨੇ ਗਹਿਣੇ ਪਾ ਕੇ ਤਾਂ ਮਰ ਵੀ ਜਾਊਂ ਤਾਂ ਵੀ ਗਮ ਨਹੀਂ।
ਰੱਸਾ ਹੀ ਵੰਡਦੇ ਹੁੰਦੇ ਸੀ। ਇਹ ਘਰ ਆ ਜੀ, ਇੱਥੇ ਸ਼ੂਟਿੰਗ ਹੋਈ ਆ ਪੂਰੀ। ਆਪਾਂ ਚੱਲਦੇ ਹਾਂ ਅੰਦਰ। ਹੋਰ ਜੀ ਕੀ ਹਾਲ ਚਾਲ ਆ? ਜਾਈਏ ਜੀ। ਵਾਹ ਜੀ ਵਾਹ, ਕੀ ਹਾਲ ਆ ਜੀ? ਅੱਛਾ, ਨਮਸਤੇ ਜੀ। ਇਹ ਸਾਡੀਆਂ ਭੈਣਾਂ ਨੇ, ਇੱਥੇ ਖਾਣਾ ਬਣਾ ਰਹੇ ਆ। ਤੇ ਇੱਥੇ ਦੇ ਆ ਵੀ ਉਹਦੇ ਕੰਗਣ ਖੋਏ ਸੀ, ਇੱਥੇ ਕਿਤੇ ਰੱਖੇ ਸੀਗੇ ਉਹਨਾਂ ਨੇ ਲੁਕੋ ਕੇ ਜੇ, ਫਿਰ ਇੱਥੋਂ ਖੋਹ ਕੇ ਲੈ ਗਏ ਸੀ। ਉਹਨਾਂ ਸਾਡੀਆਂ ਭੈਣਾਂ ਨੇ ਖਾਣਾ ਬਣਾ ਰਹੀਆਂ। ਇਹ ਘਰ ਆ ਜੀ, ਦੇਖੋ ਪੂਰੀ ਬਣਿਆ ਹੋਇਆ, ਤੇ ਇਹ ਗਦਰ ਵਨ ਦੀ ਨਿਸ਼ਾਨੀ ਕਹਿ ਲਓ। ਨਹੀਂ ਭੈਣ ਜੀ ਨਹੀਂ, ਬਸ ਤੁਹਾਡੇ ਦਰਸ਼ਨ ਹੋ ਗਏ, ਘਰ ਦੇਖ ਲਿਆ ਸੀ। ਇਹ ਹੈਗਾ, ਵਾਹ ਜੀ ਵਾਹ। ਆਹ ਸੰਦੂਕ ਚ ਲੁਕੋਏ ਸੀ, ਉਹ ਅੰਦਰ ਡੰਗਰ ਬੰਨਣ ਨੂੰ ਆ, ਇਦਾਂ ਬਣਾਇਆ ਸੀ। ਤੇ ਇੱਥੇ ਵੱਡੇ ਵੱਡੇ ਦੇਖ ਲਓ ਐਕਟਰ ਆਏ ਆ, ਇੱਕ ਇਤਿਹਾਸ ਹੀ ਬਣ ਗਿਆ ਇਸ ਘਰ ਦਾ।
ਕਹਿ ਰਹੀ ਹੂੰ, ਦੇ ਆਪਣਾ ਮੰਗਲਸੂਤਰ।
ये हमारी सुहाग की निशानी नहीं दे सकते इसे।
ਨਹੀਂ, ਮੈਂ ਤੇ ਤੈਨੂੰ ਪਹਿਲੇ ਦਿਨ ਕਿਹਾ ਸੀ, ਪਹਿਲੇ ਹੀ ਦਿਨ ਕਿਹਾ ਸੀ ਤੈਨੂੰ ਕਿ ਮੈਨੂੰ ਇੱਕ ਗਹਿਣਾ ਰੋਜ਼ ਚਾਹੀਦਾ।
सारे जेवरात तो दे दिए, अब सिर्फ यही बचा है, नहीं दे सकते इसे।
ਉਦੋਂ ਟਾਵਰ ਨਹੀਂ ਹੋਣਾ ਇਹ, ਹੁਣ ਤਾਂ ਖੂਬਸੂਰਤੀ। ਤੇ ਇੱਥੋਂ ਦੀ ਗੱਡੀਆਂ ਗੁੱਡੀਆਂ ਨਿਕਲੀਆਂ ਸੀ ਉਹ ਥੱਲੇ ਦੀ। ਤੇ ਇਹ ਆ ਉਸ ਵਕਤ ਆਲੇ ਦੁਆਲੇ ਹੈ ਨਹੀਂ ਸੀ। ਇਹ ਘਰ ਆ ਜੀ, ਲਓ ਦੇਖੋ।
ਹਾਂਜੀ, ਠਹਿਰੀ ਥੀ, 3 ਰਾਤਾਂ ਰੁਕੀ ਸੀ।
ਗੁੱਡ। ਉਹ ਪਿੰਡ ਆ ਗਿਆ, ਰੇਨ ਵਿਲੇਜ।